ਅੱਜ ਆਪਾਂ ਗਏ ਬਾਈ ਸਿੱਧੂ ਮੂਸੇ ਵਾਲੇ ਦੀ ਹਵੇਲੀ 'ਚ, ਜਿੱਥੇ ਬਾਈ ਦੀ ਹਵੇਲੀ ਦੇ ਅੱਗੇ ਬਾਈ ਸਿੱਧੂ ਮੂਸੇ ਵਾਲੇ ਦੀ ਤਸਵੀਰ ਲੱਗੀ ਹੋਈ ਹੈ। ਆਹ ਦੇਖੋ ਬਾਈ ਸਿੱਧੂ ਮੂਸੇ ਵਾਲੇ ਦੀ ਤਸਵੀਰ ਮਾਤਾ ਚਰਨ ਕੌਰ ਨਾਲ। ਆਹ ਬਾਈ ਦੀ ਹਵੇਲੀ ਹੈ, ਤੁਸੀਂ ਦੇਖ ਸਕਦੇ ਹੋ ਇਹ ਬਾਈ ਦੀ ਹਵੇਲੀ ਹੈ ਜਿਸ ਦੀਆਂ ਗੱਲਾਂ ਬਾਲੀਵੁੱਡ ਤੱਕ ਪਹੁੰਚੀਆਂ ਹੋਈਆਂ ਨੇ ਭਰਾਵੋ। ਅੱਜ ਬਾਈ ਦੀ ਹਵੇਲੀ 'ਚ ਗਏ ਸੀ, ਜਿੱਥੇ ਅਸੀਂ ਨੇ ਬਾਈ ਜੀ ਦੇ ਕੁੱਤੇ ਦੇਖੇ, ਜਿਨ੍ਹਾਂ ਨੂੰ ਬਾਈ ਜਾਨ ਤੋਂ ਵੱਧ ਕੇ ਪਿਆਰ ਕਰਦਾ ਸੀ। ਤੁਸੀਂ ਦੇਖ ਸਕਦੇ ਹੋ ਬਾਈ ਜੀ ਦੇ ਕੁੱਤੇ ਪਏ ਨੇ। ਆਹ ਉਹ ਜੋੜਾ ਕੁੱਤਿਆਂ ਦਾ ਭਰਾਵੋ। ਆ ਬਾਈ ਜੀ ਦੇ ਫੋਰ ਟਰੈਕਟਰ ਖੜ੍ਹਾ ਹੈਗਾ, ਜਿਹੜਾ ਬਾਈ ਜੀ ਨੂੰ ਗਿਫਟ ਕਰਿਆ ਸੀਗਾ, ਬਾਈ ਸਿੱਧੂ ਮੂਸੇ ਵਾਲੇ ਨੂੰ ਗਿਫਟ ਕਰਿਆ ਸੀਗਾ। ਤੁਸੀਂ ਦੇਖ ਸਕਦੇ ਹੋ ਬਾਈ ਦੇ ਡੌਗ ਜਿਹੜੇ ਪਏ ਨੇਗੇ। ਆ ਬਾਈ ਜੀ ਦੇ ਸੰਦ ਖੜ੍ਹੇ ਨੇ ਲੱਖਾਂ ਦੇ ਭਰਾਵੋ। ਹੋਰ ਟਰੈਕਟਰ ਖੜ੍ਹਾ ਹੈਗਾ ਬਾਈ ਦਾ। ਆ ਬਾਈ ਦਾ ਫੋਰ ਬਾਈ ਫੋਰ ਟਰੈਕਟਰ ਖੜ੍ਹਾ ਹੈਗਾ। ਆ ਬਾਈ ਸਿੱਧੂ ਮੂਸੇ ਵਾਲੇ ਦੇ ਟਰੈਕਟਰ ਖੜ੍ਹੇ ਨੇ ਉਨਾਹਠ ਗਿਆਰਾਂ, ਜਿਹੜੇ ਬਾਈ ਨੂੰ ਗਿਫਟ ਕੀਤੇ ਤੇ ਝੋਟਾ ਆ ਤੱਕ ਬਾਈ ਦਾ ਧਾਟਰ ਧਾਕੜ ਟਰੈਕਟਰ ਖੜ੍ਹਾ ਹੈ।
ਬਾਈ ਦਾ ਸਾਰਾ ਸਮਾਨ, ਗੱਡੀ,
ਆ ਬਾਈ ਦੀ ਗੱਡੀ ਖੜ੍ਹੀ ਆ ਭਰਾਵੋ।
ਲੈਟ।
ਆ ਬਾਈ ਦੀ ਉਹ ਥਾਰ ਹੈ ਜਿਹੜੀ ਵਿੱਚ ਬਾਈ ਸਿੱਧੂ ਮੂਸੇ ਵਾਲੇ ਦੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਬਾਈ ਸਿੱਧੂ ਮੂਸੇ ਵਾਲੇ ਨੂੰ ਸ਼ਰੇਆਮ ਮਾਰਿਆ ਗਿਆ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਇਹ ਉਹ ਥਾਰ ਹੈ, ਤੁਸੀਂ ਦੇਖ ਸਕਦੇ ਹੋ। ਅਸੀਂ ਬਾਈ ਸਿੱਧੂ ਮੂਸੇ ਵਾਲੇ ਦੇ ਘਰੇ ਗਏ ਤੇ ਆਹ ਬਾਈ ਦਾ ਬੁੱਤ ਹੈ ਬਣਾਇਆ ਹੋਇਆ। ਆਹ ਬਾਈ ਦੀਆਂ ਤਸਵੀਰਾਂ ਨੇ ਬਣਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਬਾਈ ਸਿੱਧੂ ਮੂਸੇ ਵਾਲੇ ਦੀਆਂ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ ਭਰਾਵੋ। ਆਹ ਬਾਈ ਦੀ ਹਵੇਲੀ ਹੈ, ਜਿਸ ਵਿੱਚ ਫਿਰ ਬਾਈ ਦੀ ਸਮਾਧ 'ਤੇ ਗਏ, ਜਿੱਥੇ ਮਾਤਾ ਸਟੀਕਰ ਵੇਚ ਰਹੀ ਸੀ। ਬਾਈ ਵੱਧ ਤੋਂ ਵੱਧ ਮਾਤਾ ਤੋਂ ਸਟੀਕਰ ਲਿਆ ਕਰੋ ਤਾਂ ਕਿ ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਸਕੇ। ਤੁਸੀਂ ਦੇਖ ਸਕਦੇ ਹੋ ਮਾਈ ਸਟੀਕਰ ਵੇਚ ਰਹੀ ਹੈ। ਆ ਬਾਈ ਸਿੱਧੂ ਮੂਸੇ ਵਾਲੇ ਦੀ ਸਮਾਧ ਆ, ਜਿੱਥੇ ਹਰ ਟਾਈਮ ਮੇਲਾ ਲੱਗਿਆ ਰਹਿੰਦਾ।
ਜਿੱਥੇ ਦੂਰੋਂ ਦੂਰੋਂ ਲੋਕ ਆ ਕੇ ਬਾਈ ਦੀ ਸਮਾਧ ਤੇ ਬਾਈ ਦੀ ਤਸਵੀਰ ਬੁੱਤ ਨੂੰ ਦੇਖਦੇ ਨੇ। ਤੁਸੀਂ ਦੇਖ ਸਕਦੇ ਹੋ ਭਾਰੀ ਇਕੱਠ, ਜਿੱਥੇ ਹਰ ਟਾਈਮ ਮੇਲਾ ਲੱਗਿਆ ਰਹਿੰਦਾ। ਆ ਬਾਈ ਦੀ ਸਮਾਧ ਤੇ ਦੁਕਾਨਾਂ ਲੱਗੀਆਂ ਹੋਈਆਂ ਹਨ, ਜਿੱਥੋਂ ਹਰ ਤਰ੍ਹਾਂ ਦਾ ਸਮਾਨ, ਸਟਿੱਕਰ ਵੀ ਲੈ ਸਕਦੇ ਹੋ। ਬਾਈ ਦੀ ਟਾਹਲੀ ਵਾਲਾ ਉਹ ਖੇਤ ਹੈ ਜਿਹੜਾ ਬਾਈ ਨੇ ਗਾਣੇ ਵਿੱਚ ਵੀ ਗਾਇਆ ਹੋਇਆ ਹੈ।